ਜਿਨ੍ਹਾਂ ਦੇ ਘਰ ਵੀ ਪੈਸੇ ਦੀ ਤੰਗੀ ਚੱਲ ਰਹੀ ਹੈ, ਉਹ ਸਾਰੇ ਲੋਕ ਰਾਤ ਨੂੰ ਸੌਣ ਲੱਗੇ ਇਹ ਇੱਕ ਗਲਤੀ ਕਰਦੇ ਨੇ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਪੈਸੇ ਦੀ ਤੰਗੀ ਬਣੀ ਰਹਿੰਦੀ ਹੈ। ਚਾਹੇ ਫਿਰ ਉਹ ਲੋਕ ਲੱਖ ਪੀਰਾਂ ਫਕੀਰਾਂ ਦਾ ਨਾਮ ਲਈ ਜਾਣ, ਲੱਖ ਪੀਰਾਂ ਫਕੀਰਾਂ ਦੀ ਇਬਾਦਤ ਕਰੀ ਜਾਣ, ਕਿੰਨੀ ਮਰਜ਼ੀ ਮਿਹਨਤ ਕਰੀ ਜਾਣ, ਚਾਹੇ ਕਿੰਨੇ ਵੀ ਬਾਬਿਆਂ ਤੋਂ ਉਪਾਅ ਕਰਵਾਈ ਜਾਣ, ਟੂਣੇ ਕਰਵਾਈ ਜਾਣ, ਜਿੰਨਾ ਟਾਈਮ ਤੁਸੀਂ ਰਾਤ ਨੂੰ ਸੌਣ ਲੱਗੇ ਇਹ ਗਲਤੀ ਕਰੋਗੇ, ਤੁਹਾਡੇ ਘਰ ਪੈਸਾ ਆ ਹੀ ਨਹੀਂ ਸਕਦਾ। ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਕੇ ਵੇਖ ਲਿਓ, ਅੰਤ ਨੂੰ ਤੁਸੀਂ ਥੱਕ ਹਾਰ ਕੇ ਬੈਠ ਜਾਓਗੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਆਪਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਅਸੀਂ ਇਹ ਗਲਤੀ ਕਰ ਰਹੇ ਹਾਂ, ਤੇ ਫਿਰ ਸੁਧਾਰਨੀ ਤਾਂ ਬਹੁਤ ਦੂਰ ਦੀ ਗੱਲ ਹੈ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਗਲਤੀ ਚੰਗੀ ਤਰ੍ਹਾਂ ਸਮਝ ਲਵੋ ਤੇ ਆਪਣੀ ਜ਼ਿੰਦਗੀ ਵਿੱਚ ਕਦੀ ਨਾ ਕਰੋ, ਤਾਂ ਜੋ ਤੁਹਾਡੇ ਘਰ ਵੀ ਬਰਕਤ ਆ ਸਕੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਿੰਨੇ ਵੀ ਵੱਡੇ ਵੱਡੇ ਲੋਕ ਤੁਸੀਂ ਅੱਜ ਵੇਖ ਰਹੇ ਹੋ, ਜਿਨ੍ਹਾਂ ਕੋਲੇ ਬਹੁਤ ਪੈਸਾ ਹੈ, ਕਿਸੇ ਟਾਈਮ ਉਹ ਵੀ ਬਿਲਕੁਲ ਗਰੀਬ ਹੁੰਦੇ ਸੀ ਤੇ ਜਦੋਂ ਦਾ ਉਹਨਾਂ ਨੂੰ ਇਸ ਗਲਤੀ ਬਾਰੇ ਪਤਾ ਲੱਗਿਆ, ਉਹਨਾਂ ਨੇ ਇਹ ਗਲਤੀ ਸੁਧਾਰੀ ਹੈ, ਉਦੋਂ ਦੇ ਉਹਨਾਂ ਦੇ ਘਰ ਦੇ ਵਿੱਚ ਬਰਕਤ ਵੀ ਆ ਗਈ ਹੈ, ਪੈਸਾ ਵੀ ਆ ਗਿਆ ਤੇ ਸੁੱਖ ਸ਼ਾਂਤੀ ਵੀ ਆ ਗਈ ਹੈ। ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਉਹ ਗਲਤੀ ਕਿਹੜੀ ਹੈ। ਮੈਂ ਤੁਹਾਨੂੰ ਦੱਸਦਾ, ਇਸ ਪੂਰੀ ਦੁਨੀਆ ਤੇ ਦੋ ਤਰ੍ਹਾਂ ਦੇ ਲੋਕ ਰਹਿੰਦੇ ਨੇ। ਪਹਿਲੇ ਲੋਕ ਤੁਸੀਂ ਉਹ ਵੇਖੇ ਹੋਣਗੇ ਜੋ ਹਮੇਸ਼ਾ ਰੋਂਦੇ ਰਹਿੰਦੇ ਨੇ, ਜਿਨ੍ਹਾਂ ਦੇ ਘਰ ਪੈਸੇ ਦੀ ਤੰਗੀ ਚੱਲਦੀ ਰਹਿੰਦੀ ਹੈ। ਉਹ ਹਮੇਸ਼ਾ ਰੋ ਰੋ ਕੇ ਦੱਸਦੇ ਨੇ ਕਿ ਸਾਡੇ ਘਰ ਇਹ ਹੋ ਗਿਆ, ਸਾਡੇ ਘਰ ਅੱਜ ਇਹ ਨੁਕਸਾਨ ਹੋ ਗਿਆ, ਹਮੇਸ਼ਾ ਟੈਨਸ਼ਨ ਦੇ ਵਿੱਚ ਰਹਿੰਦੇ ਨੇ। ਉਹ ਲੋਕ ਕੀ ਕਰਦੇ ਨੇ? ਸਾਰਾ ਦਿਨ ਮਿਹਨਤ ਕਰਦੇ ਨੇ, ਸਾਰਾ ਦਿਨ ਕੰਮ ਕਰਦੇ ਨੇ ਤੇ ਜਦੋਂ ਰੋਟੀ ਖਾ ਕੇ ਰਾਤ ਨੂੰ ਸੌਂਦੇ ਨੇ, ਜਦੋਂ ਬਿਲਕੁਲ ਉਹਨਾਂ ਨੂੰ ਨੀਂਦ ਆਉਣ ਵਾਲੀ ਹੁੰਦੀ ਹੈ, ਤਾਂ ਉਹ ਅਗਲੇ ਦਿਨ ਦੀ ਸੋਚ ਰਹੇ ਹੁੰਦੇ ਨੇ ਤੇ ਅਗਲੇ ਦਿਨ ਦੀ ਸੋਚ ਕੇ ਕੀ ਕਰਦੇ ਨੇ ਕਿ ਰੱਬਾ, ਅੱਜ ਤੂੰ ਮੇਰਾ ਇਹ ਨੁਕਸਾਨ ਕਰਵਾ ਦਿੱਤਾ, ਇਹ ਤੂੰ ਚੰਗਾ ਨਹੀਂ ਕੀਤਾ। ਉਹ ਸੋਚਦੇ ਨੇ ਕਿ ਰੱਬਾ, ਤੂੰ ਮੇਰਾ ਇਹ ਕੰਮ ਨਹੀਂ ਕੀਤਾ, ਬਹੁਤ ਹੀ ਮਾੜਾ ਹੋਇਆ। ਰੱਬਾ, ਅੱਜ ਮੇਰੇ ਇੰਨੇ ਪੈਸੇ ਇੱਥੇ ਲੱਗ ਗਏ, ਬਹੁਤ ਮਾੜਾ ਹੋਇਆ। ਕੋਈ ਛੋਟਾ ਜਿਹਾ ਨੁਕਸਾਨ ਹੋ ਜੇ ਤੇ ਰੋਣ ਲੱਗ ਜਾਂਦੇ ਨੇ, ਰੱਬ ਨੂੰ ਸ਼ਿਕਾਇਤ ਕਰਨ ਲੱਗ ਜਾਂਦੇ ਨੇ। ਤੇ ਦੂਸਰੇ ਲੋਕ ਤੁਸੀਂ ਵੇਖੇ ਹੋਣਗੇ ਜੋ ਹਮੇਸ਼ਾ ਖੁਸ਼ ਰਹਿੰਦੇ ਨੇ, ਚਾਹੇ ਉਹਨਾਂ ਕੋਲ ਕੁਝ ਵੀ ਨਾ ਹੋਵੇ, ਜਦੋਂ ਉਹ ਰਾਤ ਨੂੰ ਸੌਂਦੇ ਨੇ ਤਾਂ ਬਹੁਤ ਹੀ ਖੁਸ਼ ਹੋ ਕੇ ਸੌਂਦੇ ਨੇ, ਬਹੁਤ ਇੱਦਾਂ ਸੌਂਦੇ ਨੇ ਕਿ ਜਿੱਦਾਂ ਉਹ ਰਾਜੇ ਹੋਣ, ਚਾਹੇ ਉਹਨਾਂ ਕੋਲ ਕੁਝ ਨਾ ਹੋਵੇ, ਹਮੇਸ਼ਾ ਖੁਸ਼ ਰਹਿੰਦੇ ਨੇ ਤੇ ਰੱਬ ਦਾ ਸ਼ੁਕਰ ਕਰਦੇ ਰਹਿੰਦੇ ਨੇ। ਤੁਹਾਨੂੰ ਸਮਝ ਲੱਗ ਹੀ ਹੋਣੀ ਹੈ ਕਿ ਮੈਂ ਕਿਹੜੀ ਗਲਤੀ ਦੀ ਗੱਲ ਕਰ ਰਿਹਾ। ਮੈਂ ਉਹ ਗਲਤੀ ਕਹਿਣਾ ਚਾਹੁੰਦਾ, ਰੱਬ ਦਾ ਸ਼ੁਕਰ ਕਰਨਾ। ਬਹੁਤ ਸਾਰੇ ਲੋਕ ਤੁਸੀਂ ਵੇਖੇ ਹੋਣਗੇ ਕਿ ਰੱਬ ਦਾ ਸ਼ੁਕਰ ਕਰਦੇ ਨਹੀਂ, ਰੱਬ ਨੂੰ ਉਹਨਾਂ ਨੇ ਬਹੁਤ ਕੁਝ ਦਿੱਤਾ ਹੈ। ਰੱਬ ਨੇ ਉਹਨਾਂ ਨੂੰ ਘਰ ਵੀ ਦਿੱਤਾ ਹੋਏਗਾ, ਵਧੀਆ ਮਾਂ-ਬਾਪ ਵੀ ਦਿੱਤੇ ਹੋਣਗੇ, ਬੱਚੇ ਵੀ ਦਿੱਤੇ ਹੋਣਗੇ, ਪਰ ਫਿਰ ਵੀ ਉਹ ਰੋਂਦੇ ਰਹਿੰਦੇ ਨੇ। ਉਹਨਾਂ ਕੋਲੇ ਬਹੁਤ ਕੁਝ ਹੁੰਦਾ ਹੈ, ਫਿਰ ਵੀ ਉਹ ਰੱਬ ਨੂੰ ਹਮੇਸ਼ਾ ਸ਼ਿਕਾਇਤ ਕਰਦੇ ਰਹਿੰਦੇ ਨੇ ਕਿ ਰੱਬਾ ਤੂੰ ਮੈਨੂੰ ਇਹ ਨਹੀਂ ਦਿੱਤਾ, ਤੂੰ ਮੈਨੂੰ ਉਹ ਨਹੀਂ ਦਿੱਤਾ। ਫਿਰ ਵੀ ਰਾਤ ਨੂੰ ਉਹ ਲੋਕ ਚਿੰਤਾ ਦੇ ਵਿੱਚ ਸੌਂਦੇ ਨੇ। ਫਿਰ ਰੱਬ ਸੋਚਦਾ ਕਿ ਇਹਨੂੰ ਮੈਂ ਇੰਨਾ ਕੁਝ ਦਿੱਤਾ, ਚੰਗੀ ਸਿਹਤ ਵੀ ਦਿੱਤੀ, ਵਧੀਆ ਜ਼ਿੰਦਗੀ ਵੀ ਦਿੱਤੀ, ਫਿਰ ਵੀ ਇਹ ਸ਼ਿਕਾਇਤ ਕਰ ਰਿਹਾ, ਚਲੋ ਹੁਣ ਇਹਨੂੰ ਕੁਝ ਨਹੀਂ ਦਿੰਦੇ, ਇਹਨੇ ਤਾਂ ਸ਼ਿਕਾਇਤ ਕਰਦੇ ਹੀ ਰਹਿਣਾ। ਫਿਰ ਆਪਾਂ ਨੂੰ ਕੁਝ ਨਹੀਂ ਮਿਲਦਾ, ਚਾਹੇ ਕਿੰਨੀ ਮਰਜ਼ੀ ਮਿਹਨਤ ਕਰੀ ਜਾਈਏ, ਚਾਹੇ ਕੁਝ ਵੀ ਕਰੀ ਜਾਈਏ, ਜੇ ਆਪਾਂ ਰੱਬ ਨੂੰ ਸ਼ਿਕਾਇਤ ਕਰਦੇ ਰਵਾਂਗੇ ਤਾਂ ਕੁਝ ਨਹੀਂ ਮਿਲੇਗਾ। ਦੂਸਰੇ ਪਾਸੇ ਤੁਸੀਂ ਇਹ ਸੋਚੋ ਕਿ ਜਦੋਂ ਆਪਾਂ ਸੌਣ ਲੱਗੇ ਹਾਂ, ਆਪਾਂ ਰੱਬ ਦਾ ਸ਼ੁਕਰ ਕਰੀਏ ਕਿ ਰੱਬਾ ਅੱਜ ਮੈਂ ਕੰਮ ਤੇ ਗਿਆ, ਚਾਹੇ ਥੋੜ੍ਹੇ ਪੈਸੇ ਬਣੇ ਪਰ ਬਣੇ ਤਾਂ ਹੈ। ਕਈਆਂ ਕੋਲੇ ਕੰਮ ਹੀ ਹੈ ਨਹੀਂ, ਮੈਨੂੰ ਤੁਸੀਂ ਕੰਮ ਦਿੱਤਾ ਇੰਨਾ ਹੀ ਬਹੁਤ ਹੈ। ਅੱਜ ਮੈਨੂੰ ਵਧੀਆ ਰੋਟੀ ਮਿਲੀ, ਕਈਆਂ ਨੂੰ ਰੋਟੀ ਨਹੀਂ ਮਿਲਦੀ। ਮੇਰੀ ਸਿਹਤ ਬਹੁਤ ਵਧੀਆ, ਕਈ ਵਿਚਾਰੇ ਹਸਪਤਾਲ ਪਏ ਨੇ। ਮੈਂ ਆਪਣੇ ਪਰਿਵਾਰ ਦੇ ਵਿੱਚ ਪਿਆ, ਕਈਆਂ ਦੇ ਵਿੱਚ ਪਰਿਵਾਰ ਹੀ ਹੈ ਨਹੀਂ। ਇਹਨਾਂ ਗੱਲਾਂ ਲਈ ਤੇਰਾ ਬਹੁਤ ਸ਼ੁਕਰ ਹੈ। ਜਦੋਂ ਆਪਾਂ ਉਹਦਾ ਸ਼ੁਕਰ ਕਰਾਂਗੇ, ਰੱਬ ਸੋਚੇਗਾ ਕਿ ਮੈਂ ਇਹਨੂੰ ਥੋੜ੍ਹੀ ਜਿਹੀ ਚੀਜ਼ ਦਿੱਤੀ, ਇਹਨੇ ਮੇਰਾ ਇੰਨਾ ਸ਼ੁਕਰ ਕੀਤਾ, ਚਲੋ ਇਹਨੂੰ ਹੋਰ ਦਿੰਨੇ ਆ, ਦੇਖਦੇ ਹਾਂ ਇਹ ਹੋਰ ਸ਼ੁਕਰ ਕਰਦਾ। ਫਿਰ ਜਦੋਂ ਆਪਾਂ ਹੋਰ ਸ਼ੁਕਰ ਕਰਦੇ ਹਾਂ ਤੇ ਫਿਰ ਹੋਰ ਮਿਲਦਾ। ਤੁਸੀਂ ਸਾਰੇ ਆਪ ਸਿਆਣੇ ਹੋ। ਇਸ ਦੁਨੀਆ ਤੇ ਦੋ ਲਾਈਨਾਂ ਨੇ। ਸਭ ਤੋਂ ਪਹਿਲੀ ਲਾਈਨ ਉਹ ਹੈ ਕਿ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਲੱਗੇ ਹੋਏ ਨੇ, ਰੱਬ ਨੂੰ ਸ਼ਿਕਾਇਤ ਕਰ ਰਹੇ ਨੇ। ਤੁਸੀਂ ਵੀ ਉਸੇ ਲਾਈਨ ਦੇ ਵਿੱਚ ਲੱਗ ਚੁੱਕੇ ਹੋ। ਦੱਸੋ ਤੁਹਾਡੀ ਵਾਰੀ ਕਦੋਂ ਆਏਗੀ? ਬਹੁਤ ਹੀ ਲੇਟ ਆਏਗੀ, ਜੇ ਆਏਗੀ ਵੀ। ਤੇ ਦੂਸਰੀ ਲਾਈਨ ਉਹ ਹੈ ਜੋ ਬਹੁਤ ਛੋਟੀ ਹੈ, ਉਹਦੇ ਵਿੱਚ ਲੋਕ ਸ਼ੁਕਰ ਕਰ ਰਹੇ ਨੇ, ਕਿਉਂਕਿ ਸ਼ੁਕਰ ਕਰਨ ਵਾਲੇ ਲੋਕ ਬਹੁਤ ਹੀ ਘੱਟ ਨੇ। ਤੁਸੀਂ ਉਸ ਲਾਈਨ ਦੇ ਵਿੱਚ ਲੱਗ ਗਏ ਹੋ। ਦੱਸੋ ਤੁਹਾਡੀ ਵਾਰੀ ਜਲਦੀ ਆਏਗੀ? ਤੁਹਾਨੂੰ ਵੀ ਪਤਾ ਹੈ ਕਿ ਵਾਰੀ ਜਲਦੀ ਆਏਗੀ। ਇਸ ਕਰਕੇ ਸ਼ੁਕਰ ਕਰਨ ਵਾਲੀ ਲਾਈਨ ਦੇ ਵਿੱਚ ਲੱਗੋ, ਇਹ ਗਲਤੀ ਸੁਧਾਰੋ। ਜਦੋਂ ਰਾਤ ਨੂੰ ਸੌਂਦੇ ਹੋ, ਉਹਨੂੰ ਸ਼ਿਕਾਇਤਾਂ ਨਾ ਗਿਣਾਇਆ ਕਰੋ ਕਿ ਤੂੰ ਆਹ ਨਹੀਂ ਦਿੱਤਾ, ਤੂੰ ਇਹ ਕੰਮ ਨਹੀਂ ਬਣਾਇਆ। ਉਹਦਾ ਸ਼ੁਕਰ ਕਰਿਆ ਕਰੋ ਕਿ ਮੈਂ ਵਧੀਆ, ਮੇਰਾ ਸਰੀਰ ਵਧੀਆ, ਮੈਨੂੰ ਸਭ ਕੁਝ ਤੂੰ ਦਿੱਤਾ, ਤੇਰਾ ਸ਼ੁਕਰ ਹੈ। ਜੋ ਤੂੰ ਨਹੀਂ ਵੀ ਦਿੱਤਾ ਉਹ ਵੀ ਦੇ ਦੋਗੇ। ਇਸ ਗਲਤੀ ਨੂੰ ਸੁਧਾਰੋ। ਜਦੋਂ ਤੁਸੀਂ ਇਹ ਗਲਤੀ ਸੁਧਾਰ ਲਈ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡੀ ਜ਼ਿੰਦਗੀ ਵਿੱਚ ਬਰਕਤ ਹੋਣੀ ਸ਼ੁਰੂ ਹੋ ਜਾਏਗੀ। ਸਿਰਫ ਇੱਕ ਵਾਰ ਇਹ ਗਲਤੀ ਸੁਧਾਰ ਕੇ ਵੇਖਿਓ, ਤੁਹਾਨੂੰ ਚਮਤਕਾਰ ਮਿਲਣਗੇ ਹੀ ਮਿਲਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਤੇ ਜੇਕਰ ਕੋਈ ਵੀਰ ਸਾਡੇ ਨਾਲ ਕੋਈ ਵੀ ਗੱਲਬਾਤ ਸਾਂਝੀ ਕਰਨਾ ਚਾਹੁੰਦਾ ਹੈ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।